ਹੈਲੋ ਬੱਚਿਓ, ਗੁੱਡ ਇਵਨਿੰਗ। ਬੱਚਿਓ, ਅੱਜ ਆਪਾਂ ਪੰਜਾਬ ਸਕੂਲ education ਬੋਰਡ ਦੀ ਕਲਾਸ 6ਵੀਂ science English medium, class 6ਵੀਂ Punjab School Education Board science English medium chapter 1 ਕਰਾਂਗੇ। ਤਾਂ ਬੱਚਿਓ, ਇੰਗਲਿਸ਼ ਟੂ ਪੰਜਾਬੀ ਟਰਾਂਸਲੇਸ਼ਨ ਨਾਲ ਤੁਹਾਨੂੰ ਹਰ ਇੱਕ ਵਰਡ ਦੀ, ਹਰ ਇੱਕ ਲਾਈਨ ਦੀ ਜਿਹੜੀ ਦਿੱਤੀ ਹੋਈ ਹੈ, ਤਾਂ ਧਿਆਨ ਦੇ ਨਾਲ ਥੋੜਾ ਦੇਖਣਾ। ਉਸ ਦਾ ਪ੍ਰੋਨਾਂਸੀਏਸ਼ਨ ਦੇ ਵਿੱਚ ਥੋੜੀ ਦਿੱਕਤ ਹੋਈ ਮੈਨੂੰ, ਪਰ ਜਿਹੜਾ ਹਰ ਇੱਕ ਸ਼ਬਦ ਦਾ ਮੀਨਿੰਗ ਨਾਲ ਜਿਹੜਾ ਲਿਖਿਆ ਹੋਇਆ, ਤਾਂ ਤੁਸੀਂ ਪਹਿਲੇ ਉੱਪਰ ਇੰਗਲਿਸ਼ ਦੇ ਵਿੱਚ ਜਿਹੜੀ ਹੈ ਇਹਦੀ ਲਾਈਨ ਲਿਖੀ ਹੈ ਤੇ ਨਾਲ ਹੀ ਉਹਨੂੰ ਪੰਜਾਬੀ ਦੇ ਟਰਾਂਸਲੇਟ ਕੀਤਾ, ਤਾਂ ਧਿਆਨ ਦੇ ਨਾਲ ਪੜ੍ਹਨ ਤੇ ਸਮਝਣ ਦੀ ਕੋਸ਼ਿਸ਼ ਕਰਨਾ ਹੈ। ਤਾਂ ਆਪਾਂ ਬੱਚਿਓ ਪਹਿਲਾ ਪਾਠ ਜਿਹੜਾ ਕਰਦੇ ਹਾਂ, Components of food, ਭੋਜਨ ਦੇ ਤੱਤ। Components of food, ਭੋਜਨ ਦੇ ਤੱਤ। ਤਾਂ ਤੁਸੀਂ ਦੇਖੋਗੇ ਕੰਪੋਨੈਂਟਸ, ਕੰਪੋਨੈਂਟਸ ਮਤਲਬ ਤੱਤ, ਕੰਪੋਨੈਂਟਸ ਮਤਲਬ ਤੱਤ, ਆਫ ਮਤਲਬ ਦੇ, ਫੂਡ ਮਤਲਬ ਭੋਜਨ। ਤਾਂ ਕੀ ਬਣ ਗਿਆ ਇਹਦਾ ਮਤਲਬ? Components of food ਦਾ ਮਤਲਬ ਭੋਜਨ ਦੇ ਤੱਤ। ਤਾਂ ਤੁਸੀਂ ਬੱਚੋ ਦੇਖੋਗੇ ਇਸ ਸਾਈਡ ਤੇ ਕੁਝ ਸ਼ਬਦਾਂ ਦੇ ਅਰਥ ਵੀ ਲਿਖੇ ਹੋਏ ਹਨ। ਤਾਂ ਹੁਣ ਦੇਖੋ ਪਹਿਲੀ line, in the previous class, in the previous class. ਤਾਂ ਪ੍ਰੀਵੀਅਸ ਦਾ ਮਤਲਬ ਦੇਖੋ ਬੱਚਿਓ ਪਿਛਲਾ ਜਾਂ ਪਿਛਲੇ, ਇਨ ਮਤਲਬ ਵਿੱਚ, ਦਾ ਪ੍ਰੀਵੀਅਸ, ਪ੍ਰੀਵੀਅਸ ਮਤਲਬ ਪਿਛਲੀ, ਪਿਛਲੀ, ਕਲਾਸ ਮਤਲਬ ਜਮਾਤ, we have learned, ਵੀ ਮਤਲਬ ਅਸੀਂ, have learned, learned ਮਤਲਬ ਦੇਖੋ ਪੜਿਆ, ਲਰਨਟ ਮਤਲਬ ਪੜਿਆ, that Ki, food is essential for growth and development of body. Food ਮਤਲਬ ਖਾਣਾ, essential ਮਤਲਬ ਜ਼ਰੂਰੀ, ਦੇਖੋ essential ਮਤਲਬ ਜ਼ਰੂਰੀ, ਗਰੋਥ ਮਤਲਬ ਵਾਧਾ, ਡਿਵੈਲਪਮੈਂਟ ਮਤਲਬ ਵਿਕਾਸ, ਆਫ ਬਾਡੀ ਮਤਲਬ ਸਰੀਰ। ਤਾਂ ਕੀ ਕਹਿ ਰਹੇ ਨੇ? ਇਨ ਦਾ ਪ੍ਰੀਵੀਅਸ ਕਲਾਸ, ਪਿਛਲੀ ਜਮਾਤ ਵਿੱਚ, we have learned, ਅਸੀਂ ਪੜ੍ਹਿਆ, that food is essential, ਕਿ ਖਾਣਾ ਜ਼ਰੂਰੀ ਹੈ, for ਮਤਲਬ ਲਈ, ਗਰੋਥ, ਗਰੋਥ ਮਤਲਬ ਵਾਧਾ, ਐਂਡ ਡਿਵੈਲਪਮੈਂਟ ਆਫ ਬਾਡੀ। ਤਾਂ ਅਸੀਂ ਪਿਛਲੀ ਕਲਾਸ ਵਿੱਚ ਪੜ੍ਹਿਆ ਕਿ ਸਰੀਰ ਦੇ ਵਾਧੇ ਅਤੇ ਵਿਕਾਸ ਲਈ ਭੋਜਨ ਜ਼ਰੂਰੀ ਹੈ। ਬੱਚਿਓ ਦੁਬਾਰਾ ਸੁਣੋ, ਅਸੀਂ ਇਨ ਦਾ ਪ੍ਰੀਵੀਅਸ ਕਲਾਸ, ਕੀ ਕਹਿ ਰਹੇ ਨੇ? In the previous class, in the previous class we have learned that food is essential for growth and development of body. ਤਾਂ in the previous class ਮਤਲਬ ਪਿਛਲੀ ਕਲਾਸ ਵਿੱਚ, we have learned ਅਸੀਂ ਪੜ੍ਹਿਆ, That ਕਿ food is essential for growth and development of body. Food ਮਤਲਬ ਖਾਣਾ, essential ਮਤਲਬ ਜ਼ਰੂਰੀ, growth ਮਤਲਬ ਵਿਕਾਸ, ਵਾਧਾ, development Vikas, of body ਸਰੀਰ। ਤਾਂ ਪਿਛਲੀ ਕਲਾਸ ਵਿੱਚ ਅਸੀਂ ਪੜ੍ਹਿਆ ਕਿ ਸਰੀਰ ਦੇ ਵਾਧੇ ਅਤੇ ਵਿਕਾਸ ਲਈ ਭੋਜਨ ਜ਼ਰੂਰੀ ਹੈ। ਇਹਨਾਂ ਦੇ ਨਾਲ ਇੱਧਰ ਮਤਲਬ ਦਿੱਤੇ ਹੋਏ ਨੇ ਬੱਚਿਓ। ਪ੍ਰੀਵੀਅਸ ਮਤਲਬ ਪਿਛਲਾ, ਲਰਨਡ ਮਤਲਬ ਪੜ੍ਹਿਆ, ਫੂਡ ਮਤਲਬ ਖਾਣਾ, ਅਸੈਂਸ਼ੀਅਲ ਜ਼ਰੂਰੀ, ਗਰੋਥ ਵਾਧਾ, ਡਿਵੈਲਪਮੈਂਟ ਵਿਕਾਸ, ਬਾਡੀ ਸਰੀਰ, ਈਟ ਮਤਲਬ ਖਾਣਾ। ਹੁਣ ਦੇਖੋ ਬੱਚਿਓ, ਅੱਗੇ ਹੈ we eat variety of food item. We eat, we ਮਤਲਬ ਅਸੀਂ, ਈਟ ਮਤਲਬ ਖਾਣਾ, ਈਟ ਮਤਲਬ ਕੋਈ ਚੀਜ਼ ਖਾਣੀ, ਜਿਵੇਂ ਭੋਜਨ ਖਾਣਾ, ਰੋਟੀ ਖਾਣੀ, ਅੰਬ ਖਾਣਾ, ਤਾਂ eat, mango eat, fruit eat, eat ਮਤਲਬ ਖਾਣਾ। ਵੈਰਾਈਟੀ ਮਤਲਬ ਕਿਸਮ, ਵੈਰਾਈਟੀ ਮਤਲਬ ਕਿਸਮ, ਵੈਰਾਈਟੀ ਮਤਲਬ ਕਿਸਮ। ਆਫ ਫੂਡ ਆਈਟਮ, ਫੂਡ ਮਤਲਬ ਖਾਣਾ, ਆਈਟਮ ਮਤਲਬ ਚੀਜ਼ਾਂ ਜਾਂ ਪਦਾਰਥ। We eat variety of food items. ਤਾਂ ਇਹਦਾ ਮਤਲਬ ਬਣ ਗਿਆ ਵੀ ਅਸੀਂ, ਵੈਰਾਈਟੀ ਮਤਲਬ ਵੱਖ-ਵੱਖ, ਈਟ ਮਤਲਬ ਖਾਣਾ, ਫੂਡ ਆਈਟਮ ਭੋਜਨ ਪਦਾਰਥ। ਤਾਂ ਅਸੀਂ ਵੱਖ-ਵੱਖ ਪ੍ਰਕਾਰ ਦਾ ਭੋਜਨ ਪਦਾਰਥ ਖਾਂਦੇ ਹਾਂ। We eat variety of food items. ਅਸੀਂ ਵੱਖ-ਵੱਖ ਪ੍ਰਕਾਰ ਦਾ ਭੋਜਨ ਖਾਂਦੇ ਹਾਂ। We get our food from both plants and animals. We get, get ਮਤਲਬ ਪ੍ਰਾਪਤ ਕਰਨਾ, our ਮਤਲਬ ਸਾਡਾ ਜਾਂ ਆਪਣਾ, ਫੂਡ ਮਤਲਬ ਭੋਜਨ, ਫਰਮ ਮਤਲਬ ਤੋਂ, ਬੋਥ ਮਤਲਬ ਦੋਵਾਂ, ਪਲਾਂਟਸ ਮਤਲਬ ਪੌਦੇ, ਐਂਡ ਐਨੀਮਲਸ ਮਤਲਬ ਜੰਤੂ, ਜਾਨਵਰ। We get ਅਸੀਂ ਪ੍ਰਾਪਤ ਕਰਦੇ ਹਾਂ, ਆਵਰ ਫੂਡ ਆਪਣਾ ਭੋਜਨ, ਫਰਮ ਬੋਥ ਦੋਵਾਂ ਤੋਂ, ਪਲਾਂਟਸ ਐਂਡ ਐਨੀਮਲਸ ਪੌਦੇ ਅਤੇ ਜੰਤੂਆਂ ਤੋਂ। ਤਾਂ ਕੀ ਮਤਲਬ ਬਣ ਗਿਆ? We get our food from both plants and animals. ਅਸੀਂ ਆਪਣਾ ਭੋਜਨ ਪੌਦਿਆਂ ਅਤੇ ਜਾਨਵਰ ਦੋਵਾਂ ਤੋਂ ਪ੍ਰਾਪਤ ਕਰਦੇ ਹਾਂ।
Our food consists of pulses, cereals, vegetables, fruit, milk and products made from them. Our food, ਸਾਡਾ ਭੋਜਨ, ਸਾਡਾ ਭੋਜਨ। Consists, consist ਮੈਂ ਨਾ ਸ਼ਾਮਲ ਹੋਣਾ, ਭੋਜਨ ਵਿੱਚ ਸ਼ਾਮਲ ਹੋਣਾ, ਸ਼ਾਮਲ ਹੋਣਾ, consist ਸ਼ਾਮਿਲ ਹੋਣਾ। Of pulses, pulses mean ਦਾਲਾਂ, cereals grain ਜਾਂ ਅਨਾਜ, ਅਨਾਜ ਮੈਂ ਨਾ ਜਿਵੇਂ ਕਣਕ, ਚਾਵਲ, ਬਾਜਰਾ ਆਦਿ ਸਾਰਾ ਉਹਦੇ ਵਿੱਚ ਆਉਂਦਾ। ਵੈਜੀਟੇਬਲਸ ਸਬਜ਼ੀਆਂ, ਫਰੂਟ ਫਲ, ਮਿਲਕ ਦੁੱਧ, and products made from them, ਅਤੇ ਪ੍ਰੋਡਕਟ ਮਤਲਬ ਉਤਪਾਦ, ਮੇਡ ਮਤਲਬ ਬਣੇ, ਫਰਮ ਮਤਲਬ ਤੋਂ, them ਮਤਲਬ ਉਹਦੇ ਤੋਂ। ਤਾਂ ਕੀ ਕਹਿੰਦੇ ਨੇ? Our food consists of pulses, ਤਾਂ ਸਾਡੇ ਭੋਜਨ ਵਿੱਚ ਸ਼ਾਮਲ ਹੈ ਦਾਲਾਂ, cereals, vegetables, fruit, milk, fruit ਮਤਲਬ, ਸੀਰੀਅਲਸ ਮਤਲਬ ਅਨਾਜ, ਅਨਾਜ, ਵੈਜੀਟੇਬਲਸ ਸਬਜ਼ੀਆਂ, ਫਰੂਟ ਮਤਲਬ ਦੁੱਧ, ਫਰੂਟ ਮਤਲਬ ਫਲ, ਮਿਲਕ ਮਤਲਬ ਦੁੱਧ, and products made from, product ਮਤਲਬ ਉਤਪਾਦ, ਮੇਡ ਫਰਮ them ਅਤੇ ਉਸ ਤੋਂ ਬਣੇ ਪਦਾਰਥ। ਤਾਂ ਕੀ ਬਣ ਗਿਆ? ਸਾਡੇ ਭੋਜਨ ਵਿੱਚ ਦਾਲਾਂ, ਅਨਾਜ, ਸਬਜ਼ੀਆਂ, ਫਲ, ਅੰਡੇ, ਦੁੱਧ ਅਤੇ ਇਹਨਾਂ ਤੋਂ ਬਣੇ ਉਤਪਾਦ ਸ਼ਾਮਲ ਹਨ। In this chapter we will discuss various components of food and their importance. In this chapter we will discuss various components of food and their importance. ਤਾਂ ਦੇਖੋ ਕੀ ਕਹਿੰਦੇ ਨੇ, in this chapter, ਇਸ ਅਧਿਆਏ ਪਾਠ ਵਿੱਚ, we will discuss, discuss ਮਤਲਬ ਚਰਚਾ ਜਾਂ ਗੱਲਬਾਤ। ਉੱਪਰ ਕਾਰਨਰ ਤੇ ਦੇਖੋ ਬੱਚਿਓ, ਡਿਸਕਸ ਮਤਲਬ ਚਰਚਾ ਜਾਂ ਗੱਲਬਾਤ। In this chapter we will discuss various ਮਤਲਬ ਵੱਖ-ਵੱਖ, ਕੰਪੋਨੈਂਟਸ ਮਤਲਬ ਤੱਤ, of food ਭੋਜਨ ਦੇ, and their importance ਅਤੇ ਉਹਨਾਂ ਦੀ ਇੰਪੋਰਟੈਂਸ। ਤਾਂ in this chapter we will discuss various components of food and their importance. ਤਾਂ in this chapter we will discuss, ਇਸ ਅਧਿਆਏ ਵਿੱਚ ਅਸੀਂ ਚਰਚਾ ਕਰਾਂਗੇ ਕਾਦੀ? Various components of food, ਭੋਜਨ ਦੇ ਵੱਖ-ਵੱਖ ਤੱਤਾਂ ਦੀ, and their importance ਅਤੇ ਉਹਨਾਂ ਦੀ ਮਹੱਤਤਾ ਬਾਰੇ। ਤਾਂ in this chapter we will discuss various components of food and their importance. ਤਾਂ ਇਹਦਾ ਮਤਲਬ ਹੈ ਇਸ ਅਧਿਆਇ ਵਿੱਚ ਅਸੀਂ ਭੋਜਨ ਦੇ ਵੱਖ-ਵੱਖ ਤੱਤਾਂ ਅਤੇ ਉਹਨਾਂ ਦੀ ਮਹੱਤਤਾ ਬਾਰੇ ਚਰਚਾ ਕਰਾਂਗੇ। ਤਾਂ ਵੇਰੀਅਸ ਮਤਲਬ ਵੱਖ-ਵੱਖ, ਕੰਪੋਨੈਂਟਸ ਤੱਤ, ਇੰਪੋਰਟੈਂਸ ਮਤਲਬ ਮਹੱਤਤਾ, ਇੰਪੋਰਟੈਂਸ ਮਤਲਬ ਮਹੱਤਤਾ। ਤਾਂ ਆਹ ਦੇਖੋ ਬੱਚਿਓ, ਅੱਗੇ ਆ ਕੁਝ ਹੋਰ ਸ਼ਬਦ ਦਿੱਤੇ ਨੇ, ਇਹਨਾਂ ਦੀ ਅਗਾਂਹ ਜ਼ਰੂਰਤ ਪਏਗੀ ਆਪਾਂ ਨੂੰ। ਜਿਵੇਂ ਨਿਊਟ੍ਰੀਐਂਟ, ਕੀ ਹੈ ਬੱਚਿਓ? ਨਿਊਟ੍ਰੀਐਂਟ। ਡਿਫਰੈਂਟ ਵੱਖ-ਵੱਖ, ਨਿਊਟ੍ਰੀਐਂਟ ਮਤਲਬ ਪੋਸ਼ਕ ਤੱਤ, ਡਿਫਰੈਂਟ ਮਤਲਬ ਵੱਖ-ਵੱਖ, ਕੰਟੇਨ ਮਤਲਬ ਸ਼ਾਮਲ ਹੋਣਾ, ਸਬਸਟੈਂਸਸ ਮਤਲਬ ਪਦਾਰਥ, ਨੀਡ ਮਤਲਬ ਜ਼ਰੂਰਤ, ਪ੍ਰੋਪਰ ਮਤਲਬ ਉਚਿਤ, ਮੇਨ ਮਤਲਬ ਮੁੱਖ। ਤਾਂ ਨਿਊਟ੍ਰੀਐਂਟ, ਨਿਊਟ੍ਰੀਐਂਟ ਮਤਲਬ ਪੋਸ਼ਕ ਤੱਤ, ਡਿਫਰੈਂਟ ਮਤਲਬ ਵੱਖ-ਵੱਖ, ਕੰਟੇਨ ਮਤਲਬ ਸ਼ਾਮਲ ਹੋਣਾ, ਸਬਸਟੈਂਸਸ ਮਤਲਬ ਪਦਾਰਥ, ਨੀਡ ਮਤਲਬ ਜ਼ਰੂਰਤ, ਪ੍ਰੋਪਰ ਮਤਲਬ ਉਚਿਤ ਜਾਂ ਸਹੀ ਮਾਤਰਾ, ਮੇਨ ਮਤਲਬ ਮੁੱਖ। ਬੱਚਿਓ, ਆਪਣੇ ਕੋਲ ਆ ਗਿਆ ਨਿਊਟ੍ਰੀਐਂਟ ਪੋਸ਼ਕ ਤੱਤ, ਨਿਊਟ੍ਰੀਐਂਟ ਪੋਸ਼ਕ ਤੱਤ। ਤਾਂ ਉਹਨਾਂ ਨੇ ਕਿਹਾ ਸੀ ਵੀ ਅੱਗੇ ਆਪਾਂ ਵੱਖ-ਵੱਖ ਭੋਜਨ ਦੇ ਵੱਖ-ਵੱਖ ਤੱਤਾਂ ਬਾਰੇ ਗੱਲ ਕਰਾਂਗੇ। ਨਿਊਟ੍ਰੀਐਂਟਸ ਕੀ ਆ ਗਿਆ ਜੀ? ਨਿਊਟ੍ਰੀਐਂਟਸ, ਨਿਊਟ੍ਰੀਐਂਟਸ ਮਤਲਬ ਪੋਸ਼ਕ ਤੱਤ। ਪਿੱਛੇ ਜੋ ਮੈਂ ਤੁਹਾਨੂੰ ਵਰਡ ਲਿਖਾਏ ਸੀਗੇ, ਦਿਖਾਏ ਸੀ, ਟਿਕ ਕੀਤੇ ਆ, ਉਹਨਾਂ ਨੂੰ ਤੁਸੀਂ ਆਪਣੀ ਨੋਟਬੁੱਕ ਤੇ ਨੋਟ ਕਰ ਲਿਓ ਜੀ, ਲਿਖ ਲਿਓ ਜੀ, ਤਾਂ ਤੁਹਾਨੂੰ ਜੋ ਹੈ ਇਹ ਕਰਨ ਦੇ ਵਿੱਚ ਆਸਾਨੀ ਰਹੇਗੀ। ਵੀਡੀਓ ਨੂੰ ਦੋ ਤਿੰਨ ਵਾਰ ਤੁਸੀਂ ਦੇਖੋਗੇ ਤਾਂ ਤੁਹਾਨੂੰ ਕਾਫੀ ਮਦਦ ਮਿਲੇਗੀ ਇਹਦੇ ਤੋਂ। ਤਾਂ ਹੁਣ ਸਭ ਤੋਂ ਪਹਿਲਾਂ ਆਪਾਂ ਕਰਾਂਗੇ ਬੱਚਿਓ ਨਿਊਟ੍ਰੀਐਂਟਸ। ਨਿਊਟ੍ਰੀਐਂਟਸ ਮਤਲਬ ਪੋਸ਼ਕ ਤੱਤ, ਨਿਊਟ੍ਰੀਐਂਟਸ ਮਤਲਬ ਪੋਸ਼ਕ ਤੱਤ। ਤੇ ਕੀ ਕਰ ਰਹੇ ਨੇ? Different food item contain different nutrients. ਤਾਂ ਇਹ ਡਿਫਰੈਂਟ ਦਾ ਮਤਲਬ ਬੱਚਿਓ ਵੱਖ-ਵੱਖ, ਡਿਫਰੈਂਟ ਦਾ ਮਤਲਬ ਵੱਖ-ਵੱਖ, ਫੂਡ ਆਈਟਮਸ, ਫੂਡ ਆਈਟਮਸ ਮਤਲਬ ਭੋਜਨ ਪਦਾਰਥ, ਕੰਟੇਨ ਮਤਲਬ ਸ਼ਾਮਲ ਹੋਣਾ, ਕੰਟੇਨ ਮਤਲਬ ਸ਼ਾਮਲ ਹੋਣਾ। ਫਿਰ ਆ ਗਿਆ ਡਿਫਰੈਂਟ ਮਤਲਬ ਵੱਖ-ਵੱਖ, ਨਿਊਟ੍ਰੀਐਂਟਸ ਮਤਲਬ ਪੋਸ਼ਕ ਤੱਤ। ਤਾਂ ਕੀ ਕਹਿ ਰਹੇ ਨੇ? Different food items contain different nutrients. ਤਾਂ ਵੱਖ-ਵੱਖ ਭੋਜਨ ਪਦਾਰਥਾਂ ਵਿੱਚ ਵੱਖ-ਵੱਖ ਪੋਸ਼ਕ ਤੱਤ ਸ਼ਾਮਲ ਹੁੰਦੇ ਹਨ। ਵੱਖ-ਵੱਖ ਭੋਜਨ ਪਦਾਰਥਾਂ ਵਿੱਚ ਵੱਖ-ਵੱਖ ਪੋਸ਼ਕ ਤੱਤ ਸ਼ਾਮਲ ਹੁੰਦੇ ਹਨ। ਤਾਂ ਅਗਰ ਕੀ ਕਹਿ ਰਹੇ ਨੇ? ਨਿਊਟ੍ਰੀਐਂਟਸ, ਨਿਊਟ੍ਰੀਐਂਟਸ ਮਤਲਬ ਪੋਸ਼ਕ ਤੱਤ, are the substances, substances, substances means ਪਦਾਰਥ। Nutrients are the substances, nutrient ਉਹ ਪਦਾਰਥ ਹੁੰਦੇ ਹਨ ਵਿਚ ਆਰ, ਵਿਚ ਮਤਲਬ ਜਿਹੜੇ। ਦੇਖੋ ਇੱਥੇ ਵੈਸੇ ਇੰਗਲਿਸ਼ ਦੇ ਵਿੱਚ ਕਿਤੇ ਆਪਾਂ ਵਿਚ ਵਰਡ ਦੇ ਪਹਿਲੇ ਯੂਜ਼ ਕਰੀਏ ਤਾਂ ਕਿਹੜਾ ਹੁੰਦਾ ਹੈ, ਪਰ ਵਿਚ ਆ ਗਿਆ ਤਾਂ ਇੱਥੇ ਇਹਦਾ ਮਤਲਬ ਹੋਏਗਾ ਜਿਹੜਾ। ਵਿਚ ਆਰ ਨੀਡਡ, ਨੀਡ ਮਤਲਬ ਲੋੜੀਂਦਾ, ਜ਼ਰੂਰਤ, ਫੋਰ ਪ੍ਰੋਪਰ, ਪ੍ਰੋਪਰ ਮਤਲਬ ਸਹੀ, ਉਚਿਤ, ਪ੍ਰੋਪਰ ਮਤਲਬ ਸਹੀ, ਠੀਕ ਹੋਣਾ ਜਿਹੜਾ, ਠੀਕ ਹੈ। ਗਰੋਥ, ਗਰੋਥ ਮਤਲਬ ਵਾਧਾ, and development of body, Vikas, of body ਮਤਲਬ ਸਰੀਰ ਦੇ ਵਿਕਾਸ ਦੇ ਲਈ। Nutrients are the substances which are needed for proper growth and development of body. ਤਾਂ ਨਿਊਟ੍ਰੀਐਂਟਸ ਕੀ ਨੇ? ਉਹ ਪਦਾਰਥ ਨੇ, ਪੋਸ਼ਕ ਤੱਤ ਉਹ ਪਦਾਰਥ ਹੁੰਦੇ ਹਨ ਜਿਹੜੇ ਸਰੀਰ ਦੇ ਉਚਿਤ ਵਾਧੇ ਅਤੇ ਵਿਕਾਸ ਲਈ ਜ਼ਰੂਰੀ ਹੁੰਦੇ ਹਨ। ਨਿਊਟ੍ਰੀਐਂਟਸ ਉਹ ਪਦਾਰਥ ਹੁੰਦੇ ਹਨ ਜਿਹੜੇ ਸਰੀਰ ਦੇ ਉਚਿਤ ਵਾਧੇ ਅਤੇ ਵਿਕਾਸ ਲਈ ਜ਼ਰੂਰੀ ਹੁੰਦੇ ਹਨ।
ਤਾਂ ਹੁਣ ਬੱਚਿਓ, ਅੱਗੇ ਦੇਖੋ ਤੁਸੀਂ, ਇੱਧਰ ਸਾਈਡ ਤੇ ਦਿੱਤੇ ਹਨ ਕੁਝ ਫੈਟ। ਫੈਟ ਮਤਲਬ ਚਰਬੀ। ਮਿਨਰਲਸ ਮੀਨਸ ਖਣਿਜ, ਮਿਨਰਲਸ ਮੀਨਸ ਖਣਿਜ, ਜਿਵੇਂ ਵਿਟਾਮਿਨਸ ਆ ਗਏ, ਆਇਰਨ ਆ ਗਿਆ, ਲੋਹਾ ਆ ਗਿਆ, ਆਪਣੇ ਹੋਰ ਜੋ ਸਰੀਰ ਨੂੰ ਜਿਹੜੇ ਮਤਲਬ ਪੋਸ਼ਕ ਤੱਤ ਚਾਹੀਦੇ ਹੁੰਦੇ ਨੇ, ਉਹ ਚੀਜ਼ਾਂ। ਬਿਸਾਈਡ ਮਤਲਬ ਇਸ ਤੋਂ ਇਲਾਵਾ, ਬਿਸਾਈਡ ਮਤਲਬ ਇਸ ਤੋਂ ਇਲਾਵਾ। ਰਫੇਜ ਇਨਡਾਈਜੈਸਟੀਬਲ ਮਟੀਰੀਅਲ ਮਤਲਬ ਮੋਟਾ ਆਹਾਰ, ਮੋਟਾ ਆਹਾਰ। ਇਹ ਅੱਗੇ ਬੱਚੇ ਤੁਹਾਨੂੰ ਪੜਾਵਾਂਗਾ ਮੋਟੇ ਆਹਾਰ ਬਾਰੇ। ਤਾਂ the main nutrients of our foods are carbohydrates, proteins, fats, mineral and vitamins. The main nutrients, main ਮੁੱਖ ਪੋਸ਼ਕ ਤੱਤ, of our foods ਸਾਡੇ ਭੋਜਨ ਦੇ, are carbohydrates, protein, fat ਚਰਬੀ, ਮਿਨਰਲਸ ਖਣਿਜ and vitamins. The main nutrients ਸਾਡੇ ਭੋਜਨ ਦੇ ਮੁੱਖ ਪੌਸ਼ਟਿਕ ਤੱਤ, of our body, of our foods are carbohydrates. The main nutrients of our food are carbohydrates. ਤਾਂ ਸਾਡੇ ਭੋਜਨ ਦੇ ਮੁੱਖ ਪੌਸ਼ਟਿਕ ਤੱਤ ਕਾਰਬੋਹਾਈਡਰੇਟਸ, ਪ੍ਰੋਟੀਨ, ਫੈਟ ਮਤਲਬ ਚਰਬੀ, ਮਿਨਰਲਸ ਮਤਲਬ ਖਣਿਜ ਅਤੇ ਵਿਟਾਮਿਨਸ ਹਨ, ਵਿਟਾਮਿਨਸ ਹਨ। ਬਿਸਾਈਡਸ, ਬਿਸਾਈਡਸ ਮਤਲਬ ਇਸ ਤੋਂ ਇਲਾਵਾ, ਆਵਰ ਬਾਡੀ ਸਾਡਾ ਸਰੀਰ, also needed water and roughage, water and roughage. ਇਸ ਤੋਂ ਇਲਾਵਾ ਸਾਡੇ ਸਰੀਰ ਨੂੰ ਪਾਣੀ ਅਤੇ ਮੋਟੇ ਆਹਾਰ ਦੀ ਵੀ ਜ਼ਰੂਰਤ ਹੁੰਦੀ ਹੈ, ਪਾਣੀ ਅਤੇ ਮੋਟੇ ਆਹਾਰ ਦੀ ਵੀ ਜ਼ਰੂਰਤ ਹੁੰਦੀ ਹੈ। ਕੀ ਕਹਿ ਰਹੇ ਨੇ? ਬਿਸਾਈਡ, ਬਿਸਾਈਡ ਮਤਲਬ ਇਸ ਤੋਂ ਇਲਾਵਾ, ਸਾਡੇ ਸਰੀਰ ਨੂੰ also needed water and roughage, roughage ਮਤਲਬ ਇਨਡਾਈਜੈਸਟੀਬਲ ਮਟੀਰੀਅਲ, ਪਾਣੀ ਅਤੇ ਮੋਟੇ ਆਹਾਰ ਦੀ ਵੀ ਲੋੜ ਹੁੰਦੀ ਹੈ। ਤਾਂ ਬੱਚਿਓ, ਇਨਡਾਈਜੈਸਟੇਬਲ ਮਟੀਰੀਅਲ ਕਿਹੜਾ ਹੁੰਦਾ ਹੈ? ਜਿਹੜਾ ਪਚਦਾ ਨਹੀਂ ਹੁੰਦਾ, ਜਿਵੇਂ ਸਲਾਦ, ਆਪਾਂ ਖੀਰਾ, ਖੱਖੜੀ ਜਾਂ ਸਲਾਦ ਦੇ ਵਿੱਚ ਕੋਈ ਹੋਰ ਆਈਟਮ ਖਾਂਦੇ ਆ, ਤਾਂ ਰਫੇਜ ਦੇ ਵਿੱਚ ਇਨਡਾਈਜੈਸਟੇਬਲ ਮਟੀਰੀਅਲ ਦੇ ਵਿੱਚ ਆਉਂਦਾ ਹੈ। ਮਤਲਬ ਜੋ ਉੱਪਰ ਦਿੱਤੇ ਸੀ ਜਿਹੜੇ ਆਪਣੇ ਪੌਸ਼ਟਿਕ ਤੱਤ, ਕਾਰਬੋਹਾਈਡਰੇਟ, ਪ੍ਰੋਟੀਨ, ਚਰਬੀ, ਖਣਿਜ ਅਤੇ ਵਿਟਾਮਿਨ, ਇਹਨਾਂ ਤੋਂ ਇਲਾਵਾ ਸਾਡੇ ਸਰੀਰ ਨੂੰ ਪਾਣੀ ਅਤੇ ਮੋਟੇ ਆਹਾਰ ਦੀ ਵੀ ਲੋੜ ਹੁੰਦੀ ਹੈ। ਤਾਂ ਬੱਚਿਓ, ਇਸ ਚੀਜ਼ ਨੂੰ ਚੰਗੀ ਤਰ੍ਹਾਂ ਨੋਟ ਕਰਿਓ, ਇੱਕ ਇੱਕ ਸ਼ਬਦ ਦੀ ਪੰਜਾਬੀ ਨੋਟ ਕਰਿਓ, ਦੋ ਤਿੰਨ ਵਾਰ ਵੀਡੀਓ ਸੁਣਿਓ, ਤਾਂ ਉਮੀਦ ਹੈ ਤੁਹਾਨੂੰ ਕਾਫੀ ਹੱਦ ਤੱਕ ਇਹਦਾ ਪਤਾ ਚੱਲ ਜਾਏਗਾ। ਕਿਤੇ ਕਿਤੇ ਥੋੜੀ ਜਿਹੀ ਭਾਸ਼ਾ ਦੀ ਪ੍ਰੋਬਲਮ ਜਾਂ ਪ੍ਰੋਨਾਂਸੀਏਸ਼ਨ ਦੀ ਪ੍ਰੋਬਲਮ ਹੋਏਗੀ।